ਖੜਾ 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 ਖੜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਰ ਲੈਣਾ, ਸਾਡੀ ਗੱਲ ਹੋਈ ਹੈ।
ਜੀ ਬਾਈ, ਸਾਡਾ ਇੱਕ ਮਸਲਾ ਜਿਹਦੇ ਵਿੱਚ ਚੋਣ ਜਾਬਤੇ ਦਾ ਕੋਈ ਸਬੰਧ ਨਹੀਂਗਾ ਇਸ ਕਰਕੇ ਸਾਡੀ ਬੇਨਤੀ ਹੈ ਜੀ, ਇਸ ਮਸਲੇ ਨੂੰ ਤੁਸੀਂ ਹੱਲ ਕਰਵਾਓ ਜੀ।
ਜੀ ਬਾਈ। ਜੀ ਬਾਈ।
ਜਿਹੜੇ ਸੇਖੋਂ ਜੀ ਨੇ, ਸਰਤਾਰ ਸਿੰਘ ਸੰਧਵਾਂ ਜੀ, ਅਸੀਂ ਇਹਨਾਂ ਨਾਲ ਕੰਮ ਕੀਤਾ, ਇਹ ਕਢਾ ਕੇ ਕੀਤਾ ਜੀ। ਜੀ ਸਿੰਘ ਸਾਹਿਬ ਕੋਲੇ ਖੜੇ ਨੇ ਤੇ ਅਸੀਂ ਅੱਜ ਵੀ ਪਾਰਟੀ ਦੇ ਕੋਈ ਵਿਰੋਧ ਵਾਲੇ ਪਾਸੇ ਜਾਣਾ ਨਹੀਂ ਚਾਹੁੰਦੇ, ਪਰ ਸਾਡੇ ਘਰਾਂ ਦੇ ਚੁੱਲ੍ਹੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਹੇ ਹਾਂ ਅਸੀਂ।
ਹਾਂਜੀ।
ਤੁਸੀਂ ਸੀਐਮ ਸਾਹਿਬ ਦੇ ਬਹੁਤ ਨੇੜੇ ਹੋ ਜੀ, ਸਾਡਾ ਮਸਲਾ ਜਿਹੜਾ ਹੈਗਾ ਉਹ ਹੱਲ ਹੋ ਸਕਦਾ ਜੀ, ਇਹਦੇ 'ਚ ਕਿਸੇ ਕੋਰਟ ਦਾ ਕੋਈ ਮਸਲਾ ਨਹੀਂਗਾ।
ਜੀ ਜੀ ਬਾਈ। ਜੀ ਜੀ।
ਇਹ ਜਿਹੜਾ ਹੈਗਾ ਬੀਓਡੀ ਦੇ ਵਿੱਚ ਮਤਾ ਪਾ ਕੇ ਸਾਡੀ ਤਨਖਾਹ ਜਾਰੀ ਕਰ ਸਕਦੇ। ਅੱਜ ਵੀ ਸਾਨੂੰ ਦਸ ਹਜ਼ਾਰ ਦੋ ਸੌ ਪਚਾਨਵੇਂ ਦਿੱਤਾ ਜਾ ਰਿਹਾ। ਕੋਰਟ ਦਾ ਹੀ ਇਹ ਫੈਸਲਾ, ਬਰਾਬਰ ਕੰਮ ਬਰਾਬਰ ਤਨਖਾਹ।
ਜੀ।
ਅੱਜ ਸਾਨੂੰ ਸਵਾ ਚਾਰ ਸਾਲ ਹੋ ਗਏ ਆ ਜੀ ਕੰਮ ਕਰਦੇ ਨੇ ਬਿਜਲੀ ਬੋਰਡ ਦੇ ਵਿੱਚ। ਸਾਡੇ ਘਰਾਂ ਦੇ ਚੁੱਲ੍ਹੇ ਬੁਝ ਗਏ ਜੀ ਬਿਲਕੁਲ। ਅਸੀਂ ਪਾਰਟੀ ਲਈ ਕੰਮ ਕੀਤਾ, ਪਰ ਪਾਰਟੀ ਸਾਡੇ ਵੱਲ ਧਿਆਨ ਨਹੀਂ ਦੇ ਰਹੀ ਜੀ, ਵਲੰਟੀਅਰ ਵੱਲ।
ਠੀਕ ਹੈ ਜੀ, ਤੁਸੀਂ ਆ ਆ ਵੀ ਮੈਂ ਲੈ ਜਾਣਾ ਤੇ ਬਾਈ ਜੀ ਤੁਸੀਂ ਬਾਰਾਂ ਤੋਂ ਜੀ ਤੁਸੀਂ ਮੈਨੂੰ ਪੀਡੀਐਫ ਫਾਈਲ ਭੇਜ ਦਿਓ।
ਜੀ। ਜਦੋਂ ਕੋਈ ਝੰਡਾ ਨਹੀਂ ਚੱਕਦਾ ਸੀ।
ਹਾਂ ਹਾਂਜੀ,
ਜਦੋਂ ਲੋਕ ਡਰਦੇ ਹੁੰਦੇ ਸੀ ਉਦੋਂ ਚੱਲਿਆ ਜੀ ਪਾਰਟੀ ਦੇ ਨਾਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਾਈ, ਕਰਾਂਗੇ ਆਪਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ, ਅਸੀਂ ਬੜੀ ਆਸ ਨਾਲ ਆਏ ਹਾਂ।
ਇੱਕ ਜੀ ਫੋਟੋ ਕਰਾ ਲਿਓ ਮੜਾ ਸਾਹਿਬ।
ਹੋ ਗਿਆ ਵੀਰੇ।
ਆ ਜੀ ਸਾਰੇ।